ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਬਹੁਤ ਟਾਈਮ ਦੀਆਂ ਬੈਠੀਆਂ ਹੋ, ਇੰਨਾ ਟਾਈਮ ਸ਼ਾਇਦ ਹੀ ਕਿਤੇ ਬੈਠਦੇ ਹੋਵੋਗੇ। ਕਿਉਂ ਬੈਠਦੇ ਆ? ਤੁਹਾਨੂੰ ਬਾਬਾ ਮੈਂਗਲ ਸਿੰਘ ਜੀ ਨਾਲ ਬਹੁਤ ਪਿਆਰ ਆ, ਤੁਹਾਡਾ ਬਾਬਾ ਮੈਂਗਲ ਸਿੰਘ ਜੀ ਦਾ ਬਹੁਤ ਸਤਿਕਾਰ ਕਰਦੇ ਹੋ ਤੁਸੀਂ। ਅੱਜ ਉਹਨਾਂ ਦਾ ਛੱਬੀਵਾਂ ਦਿਨ ਮਨਾਇਆ ਜਾ ਰਿਹਾ ਹੈ। ਬਾਬਾ ਜੀ ਨੇ ਤੁਹਾਨੂੰ ਕੀ ਦਿੱਤਾ? ਕਿਉਂ ਬੈਠੇ ਹੋ ਤੁਸੀਂ ਇੱਥੇ? ਤੁਹਾਨੂੰ ਬਾਬਾ ਜੀ ਨੇ ਰਸਤਾ ਦਿੱਤਾ, ਇੱਕ ਇੱਕ ਰਾਹ ਦਿੱਤਾ ਵੀ ਆਹ ਰਸਤਾ ਨਾ ਛੱਡਿਓ, ਤੁਸੀਂ ਕਦੇ ਗਰੀਬ ਨਾ ਹੋਵੋਗੇ, ਤੁਸੀਂ ਕਦੇ ਭੁੱਖੇ ਨਾ ਮਰੋਗੇ, ਤੁਸੀਂ ਹਮੇਸ਼ਾ ਹੀ ਉੱਚੇ ਜਾਓਗੇ, ਪਰ ਇਹ ਰਸਤਾ ਨਾ ਛੱਡਿਓ। ਰਸਤਾ ਕਿਹੜਾ? ਨਾਨਕਸਰ ਵਾਲਾ ਰਸਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲਾ ਰਸਤਾ। ਰਸਤਾ ਬਾਬਾ ਜੀ ਨੇ ਕਿਵੇਂ ਜੋੜਿਆ ਤੁਹਾਨੂੰ? ਉਹ ਬਹੁਤ ਪੁਰਾਣੀਆਂ ਗੱਲਾਂ, ਜਦੋਂ ਬਾਬਾ ਜੀ ਕੋਲੇ ਸਾਈਕਲ ਵੀ ਨਹੀਂ ਸੀਗਾ, ਘਰ ਦੇ ਸਾਈਕਲ ਨਹੀਂ ਸੀ ਦਿੰਦੇ, ਕਹਿੰਦੇ ਐਵੇਂ ਤੁਰਿਆ ਫਿਰਦਾ। ਪਹਿਲਾਂ ਤਾਂ ਬਾਬਾ ਜੀ ਨੂੰ ਚੜ੍ਹਾਤਾ, ਜਨਮ ਤੋਂ ਪਹਿਲਾਂ ਹੀ ਸੰਤ ਬਾਬਾ ਮੈਂਗਲ ਸਿੰਘ ਜੀ ਨੂੰ ਬਾਬਾ ਨੰਦ ਸਿੰਘ ਦੇ ਦਰਬਾਰ ਤੇ ਚੜ੍ਹਾਤਾ ਵੀ ਸਾਡੇ ਜੇ ਪਹਿਲਾ ਬੱਚਾ ਹੋਊ ਅਸੀਂ ਤੁਹਾਡੀ ਸੇਵਾ ਚਲਾ ਦਿਆਂਗੇ। ਬਾਬਾ ਜੀ ਹੋ ਗਏ ਪੈਦਾ, ਪਰ ਚੜ੍ਹਾਇਆ ਨਹੀਂ ਗਿਆ। ਕਿਉਂ ਨਹੀਂ ਚੜ੍ਹਾਇਆ ਗਿਆ? ਕਿਉਂਕਿ ਦਾਦਾ ਜੀ ਇਕੱਲੇ ਸਨ, ਨਾ ਉਹਨਾਂ ਦੀ ਭੈਣ ਸੀ ਕੋਈ, ਨਾ ਭਰਾ ਸੀ, ਬਾਪ ਵੀ ਹੈ ਨਹੀਂ ਸੀ। ਇੱਕ ਸਾਡੀ ਦਾਦੀ ਸੀ, ਇੱਕ ਦਾਦਾ ਜੀ ਸਨ। ਉਹਨਾਂ ਨੇ ਸੁੱਖ ਸੁੱਖ ਤੀ, ਪਰ ਚੜ੍ਹਾਇਆ ਨਹੀਂ ਗਿਆ। ਜਦੋਂ ਵੀ ਉਹ ਹਲ ਵਾਹੁਣ ਜਾਂਦੇ ਸੀ, ਨਾਲ ਹੀ ਬਾਬਾ ਜੀ ਨੂੰ ਲੈ ਜਾਂਦੇ ਸੀ ਕੱਪੜੇ 'ਚ ਲਪੇਟ ਕੇ, ਛੋਟੇ ਹੁੰਦਿਆਂ ਨੂੰ। ਜਦੋਂ ਧੁੱਪ ਚੜ੍ਹਨੀ, ਕਹਿਣਾ ਚੰਗਾ ਹੁਣ ਦਾਲੇ ਦਾਲੇ ਤੂੰ ਘਾਹ ਚੁਗ ਲਾ। ਇਸ ਤਰ੍ਹਾਂ ਸਾਰੀ ਜ਼ਿੰਦਗੀ ਬਾਬਾ ਜੀ ਨੇ ਘਾਹ ਚੁਗਿਆ, ਪਰ ਬਾਬਾ ਆਪਣੇ ਪਿਤਾ ਜੀ ਦੀ ਹਰ ਗੱਲ ਮੰਨੀ। ਜਿਉਂ-ਜਿਉਂ ਵੱਡੇ ਹੋਏ ਗਏ, ਬਾਬਾ ਜੀ ਦੀ ਝੁਕਾਅ ਮਹਾਂਪੁਰਸ਼ਾਂ ਨੂੰ ਹੋ ਗਈ।
ਸਾਧੂਆਂ ਸੰਤਾਂ ਦੀ ਹੋ ਗਈ, ਸਾਧੂਆਂ ਸੰਤਾਂ ਕੋਲੇ ਜਾਣ ਲੱਗ ਗਏ। ਸਭ ਤੋਂ ਪਹਿਲਾਂ ਸੰਤ ਬਾਬਾ ਮਕਾਨ ਸਿੰਘ ਜੀ ਉਹਨਾਂ ਕੋਲੇ ਜਾਣ ਲੱਗੇ। ਉਹ ਇੱਕ ਗਰੀਬ ਘਰ ਦੇ ਸਾਧੂ ਸਨ। ਘਰ ਦੇ ਜਾਂ ਲੋਕ ਬੜਾ ਕੁਛ ਬੋਲਦੇ ਸੀ ਵੀ ਸਾਡਾ ਘਟਾ ਕਰਦਾ, ਤੂੰ ਇਸ ਤਰ੍ਹਾਂ ਤੁਰਿਆ ਫਿਰਦਾ। ਬਾਬਾ ਜੀ ਨੇ ਉਹਨਾਂ ਦਾ ਹਰ ਹੁਕਮ ਮੰਨਿਆ। ਬਾਬਾ ਜੀ ਨੇ ਉਹਨਾਂ ਨੂੰ ਵੀ ਰੱਬ ਮੰਨ ਲਿਆ। ਤੇਰਾਂ ਸਾਲ ਉਹਨਾਂ ਦੇ ਨਾਲ ਰਹੇ। ਫਿਰ ਉਹਨਾਂ ਨੇ ਵਚਨ ਕੀਤਾ, ਜਾ ਮੈਂਗਲ ਸਿਆਂ, ਤੇਰੀ ਵਡਿਆਈ ਮਾਇਆ ਨਾ ਹੋਊਗੀ, ਜਾ ਜਾ ਕੇ ਤੂੰ ਨਾਨਕਸਰ ਸੇਵਾ ਕਰਿਆ ਕਰ। ਸੰਤ ਬਾਬਾ ਮੈਂਗਲ ਸਿੰਘ ਜੀ ਨਾਨਕਸਰ ਚਲੇ ਜਾਂਦੇ ਸੀ। ਸਾਡੀ ਦਾਦੀ ਵੀ ਪਿੰਡ ਝੋਲਡਾਂ ਦੀ ਸੀ। ਬਾਬਾ ਈਸਰ ਸਿੰਘ ਜੀ ਦੇ ਘਰ ਦੇ ਕੋਲੇ ਘਰ ਆ। ਬਾਬਾ ਮੈਂਗਲ ਸਿੰਘ ਜੀ ਦਾ ਜਨਮ ਵੀ ਝੋਲਡਾਂ ਦਾ ਸੀ। ਸਾਡੀ ਦਾਦੀ ਨੇ ਥੋੜ੍ਹਾ ਜਿਹਾ ਦੁੱਧ ਪਾ ਦੇਣਾ, ਇੱਕ ਕੱਪੜਾ ਉਹਨਾਂ ਦਾ ਪਾ ਦੇਣਾ ਜਿਹੜਾ ਕੰਮ ਕਰਨ ਵਾਲਾ, ਅਤੇ ਇੱਕ ਉਹਦੇ ਗਲ ਪਾ ਦੇਣਾ, ਕਿਉਂਕਿ ਨਾਨਕਸਰ ਜਾਣਾ ਥੋੜ੍ਹੇ ਸਾਫ਼ ਸੁਥਰੇ ਕੱਪੜੇ ਚਾਹੀਦੇ। ਉਸ ਤੋਂ ਬਾਅਦ ਉਹਨਾਂ ਨੇ ਖੇਤ 'ਚ ਚਲੇ ਜਾਣਾ। ਪਰ ਵਿੱਚੋਂ ਟਾਈਮ ਕੱਢ ਕੇ ਫਿਰ ਵੀ ਸੰਗਤਾਂ ਦੇ ਘਰੇ ਜਾਣਾ, ਰਾਤ ਨੂੰ ਵੀ ਜਾਣਾ, ਦਿਨੇ ਵੀ ਜਾਣਾ, ਜਦੋਂ ਵੀ ਟਾਈਮ ਮਿਲੇ। ਬਾਬਾ ਜੀ ਨੇ ਸੰਗਤ ਨੂੰ ਜੋੜਦੇ ਗਏ, ਉਹਨਾਂ ਨੂੰ ਰੱਬ ਨਾਲ ਜੋੜਦੇ ਗਏ। ਉਹ ਸੰਗਤਾਂ ਆਪਦੇ ਬਹੁਤ ਤੇਜ਼ ਹੋਈ ਗਈਆਂ, ਅਮੀਰ ਹੋਈ ਗਈਆਂ। ਉਹਨਾਂ ਨੇ ਅਗਾਂਹ ਆਪਣੇ ਰਿਸ਼ਤੇਦਾਰ ਵੀ ਜੋੜੇ। ਬਾਬਾ ਜੀ ਇੱਕ ਵੇਰਾਂ ਦੀ ਟਾਈਮ ਦੀ ਗੱਲ ਆ, ਕਿਸੇ ਦੇ ਘਰ ਜਾ ਰਹੇ ਸਨ ਰਾਏਕੋਟ ਤੋਂ ਅੱਗੇ। ਬਾਬਾ ਜੀ ਕੋਲ ਗੱਡੀ ਤਾਂ ਹੈ ਨਹੀਂ ਸੀ, ਬੱਸ 'ਤੇ ਚੜ੍ਹ ਕੇ ਜਾਂਦੇ ਸੀ। ਰਾਹ ਦੇ ਵਿੱਚ ਮੇਲਾ ਲੱਗਿਆ ਸੀ, ਬਾਬਾ ਜੀ ਨੂੰ ਗੱਡੀ ਦੇ ਵਿੱਚ, ਬੱਸ ਦੇ ਵਿੱਚ ਜਗ੍ਹਾ ਨਾ ਮਿਲੀ। ਉਸ ਘਰ ਵਾਲਿਆਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ ਬੱਸ ਦੀ ਸੱਤ 'ਤੇ ਬਹਿ ਕੇ ਗਏ ਆ। ਦੇਖੋ ਕਿਸ ਤਰ੍ਹਾਂ ਕਿੰਨੀ ਘਾਲਣਾ ਕੀਤੀ ਬਾਬਾ ਜੀ ਨੇ ਇਸ ਸੰਗਤ ਨੂੰ ਜੋੜਨ ਦੇ ਲਈ। ਇਹ ਸੰਗਤ ਕਿਉਂ ਨਾ ਬੈਠੇ? ਸੰਗਤ ਜਾਣਦੀ ਆ ਬਾਬਾ ਜੀ ਬਾਰੇ ਵੀ ਇਹੋ ਜਿਹੇ ਸਾਧੂ ਨਹੀਂ ਮਿਲਣੇ। ਘੂਰਦੇ ਵੀ ਸੀ, ਪਿਆਰ ਵੀ ਕਰਦੇ ਸੀ। ਜੇ ਸੇਵਾ ਤੇ ਲਾ ਦੇਣੀ ਸੰਗਤ ਨੂੰ, ਭਾਵੇਂ ਰਾਤ ਦੇ ਨੌ ਵਜੇ ਛੱਡਣ ਤੇ ਤਾਂ ਵੀ ਨਹੀਂ ਸੀ ਜਾਂਦੇ ਇਹ। ਜੇ ਇੱਟਾਂ ਚੁਕਾਉਣੀਆਂ ਤਾਂ ਇੱਟਾਂ ਹੀ ਚੁਕਾਈ ਜਾਣੀਆਂ। ਬੀਬੀਆਂ ਕੋਲੇ ਦੋ ਦੋ ਚਾਰ ਚਾਰ ਹਜ਼ਾਰ ਦੇ ਸੌਲ ਹੁੰਦੇ ਸੀ, ਉਹਨਾਂ ਨੇ ਉਹਦੇ 'ਚ ਹੀ ਵੱਟੇ ਪਾ ਲੈਣੇ ਜਦੋਂ ਬਾਬਾ ਜੀ ਨੂੰ ਦੇਖਣਾ, ਜਦੋਂ ਇਹ ਸੜਕ ਬਣਦੀ ਸੀ। ਇਸ ਕਰਕੇ ਇਹਨਾਂ ਸੰਗਤਾਂ ਨੂੰ ਬਾਬਾ ਜੀ ਨੇ ਘਰ ਘਰ ਜਾ ਕੇ ਇਹਨਾਂ ਨੂੰ ਕਿੱਥੇ ਜੋੜਿਆ? ਨਾਨਕਸਰ ਨਾਲ ਜੋੜਿਆ। ਅੱਜ ਇਹਨਾਂ ਨੂੰ ਸੰਗਤਾਂ ਨੂੰ ਬਹੁਤ ਕੁਛ ਮਿਲਿਆ। ਕਿਉਂ ਨਹੀਂ ਬਾਬਾ ਜੀ ਨੂੰ ਛੱਡ ਕੇ ਜਾ ਰਹੇ? ਨਹੀਂ ਜਾਣਾ ਇਹਨਾਂ ਨੇ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਜੇ ਇੰਨਾ ਚਿਰ ਜੁੜੇ ਰਹੋਗੇ ਤੁਸੀਂ ਕਦੇ ਭੁੱਖੇ ਨਾ ਮਰੋਗੇ, ਤੁਸੀਂ ਬਹੁਤ ਅਮੀਰ ਹੋ ਜਾਓਗੇ। ਜੇ ਦਰ ਛੱਡ ਗਿਆ ਉੱਥੇ ਹੀ ਫੇਰ ਆ ਜਾਓਗੇ ਮੁੜ ਕੇ।
ਇਸ ਕਰਕੇ ਮੈਂ ਬਾਹਲਾ ਟਾਈਮ ਤਾਂ ਨਹੀਂ ਲਾਉਣਾ, ਬਹੁਤ ਟਾਈਮ ਹੋ ਗਿਆ ਸੰਗਤ ਨੂੰ ਬੈਠੀ ਨੂੰ ਵਿਚਾਰੀ ਨੂੰ। ਸਾਰੀ ਸੰਗਤ ਜਿੰਨੀ ਵੀ ਆਈ ਆ, ਸਾਰੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡਾ ਇੱਕ ਇੱਕ ਪੈਰ ਮੇਰੇ ਸਿਰ ਤੇ ਰੱਖ ਕੇ ਆਏ ਹੋ ਤੁਸੀਂ, ਇਸ ਕਰਕੇ ਜਿੰਨੀ ਵੀ ਸੰਗਤ ਆਈ ਆ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ। ਤੁਸੀਂ ਸਾਰੀ ਸੰਗਤ ਨੇ ਪ੍ਰਸ਼ਾਦਾ ਛਕਣਾ, ਪ੍ਰਸ਼ਾਦਾ ਛਕ ਕੇ ਸਾਰਿਆਂ ਨੇ ਪ੍ਰਸ਼ਾਦ ਲੈ ਕੇ ਜਾਣਾ। ਇੰਨਾ ਕਹਿੰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।